ਬੰਦੀ ਸੀ ਕੋ ਹੈ ਜਿਨ੍ਹਾਂ ਨੇ ਜਦੋਂ 84 ਵਿੱਚ ਕਤਲੇਆਮ ਹੋਇਆ ਟੈਂਕਾਂ ਤੋਂ ਬੱਧਰਮਾਰ ਸਾਹਿਬ ਹਮਲਾ ਕੀਤਾ ਉਹ ਮੋਸ਼ਨਲ ਹੋ ਗਏ ਉਹਨਾਂ ਨੇ ਉਹਨਾਂ ਦੇ ਹੋਸ਼ ਛੁੱਟ ਗਏ ਕਿ ਐਡਾ ਬੜਾ ਨੁਕਸਾਨ ਕਰਤਾ ਕੌਮ ਦਾ ਉਹਨਾਂ ਨੇ ਕਦਮ ਚੁੱਕੇ ਪਰ ਉਹਨਾਂ ਨੇ ਮਾਫੀ ਨਹੀਂ ਮੰਗੀ ਉਹ ਕਹਿੰਦੇ ਜੋ ਅਸੀਂ ਟਿੱਕਾ ਪਰ ਦਿਲੋਂ ਚੁੱਕਿਆ ਸੀ ਪਰ ਹੁਣ ਦੇਸ਼ ਦੀ ਕਾਨੂਨ ਦੇਸ਼ ਦਾ ਕਾਨੂੰਨ ਹੈ ਜਿੰਨੀ ਸਜ਼ਾ ਹੋਣੀ ਚਾਹੀਦੀ ਹੈ ਉੰਨੀ ਸਾਨੂੰ ਮਿਲਣੀ ਚਾਹੀਦੀ ਹੈ ਅਸੀਂ ਨਹੀਂ ਕਹ ਰਹੇ ਕਿ ਸਾਨੂੰ ਛੱਡ ਦਿਓ ਅਸੀਂ ਕਹਿੰਦੇ ਆ ਜੇ 15 ਸਾਲ ਉਮਰ ਕਹਿਣ ਦੀ ਹੈ ਅਸੀਂ 34 ਸਾਲ ਕੱਤੀ ਬੈਠੇ ਆ ਉਹ ਹੈ ਬੰਦੀ ਸਿੱਖ ਇੱਥੇ ਭਾਈ ਗੁਰਦੀਪ ਸਿੰਘ ਖੇੜਾ ਉਹਨਾਂ ਦੀ ਧਰਮ ਪਤਨੀ ਬੀਬੀ ਜੀ ਇੱਕ ਮਿੰਟ ਪਾਓ ਬੀਬੀ ਗੁਰਜੀਤ ਕੌਰ देखो आ परिवार है बंदी सिख जिन्हें चौंती साल चौंती साल साल भाई सिंह दविंदर उन्नती साल भाई जगतार सिंह हवरा अठाई साल भाई परमजीत सिंह अठाईस साल तारा सिंह तारा अठाई साल उन्नती साल इतने मेरा वीर आया है हरे एक साल ਇੱਕ ਸਾਲ ਵੀ ਨਹੀਂ ਗੇਲ ਕੱਤੀ ਤੇ ਮੈਨੂੰ ਕੱਢੋ ਮੈਨੂੰ ਕੱਢੋ ਮੈਂ ਪੰਜਾਬਾਂਥਾ ਮੈਂ ਪੰਜਾਬ ਦੀ ਆਵਾਜ਼ ਆ ਅੱਬ ਜਰੇ ਕੋਣ ਹੈ ਜਦੋਂ ਅਸੀਂ ਭਾਈ ਰਾਜੂਵਾਲਾ ਨੂੰ ਖੜਾ ਕੀਤਾ ਸੰਗਰੂਰ ਚ ਅਸੀਂ ਕਿਹਾ ਸਾਰਾ ਪੰਥ ਇਕੱਠੇ ਹੋ ਜਾਓ ਉਦੋਂ ਕਹਿੰਦੇ ਨਹੀਂ ਨਹੀਂ ਅਸੀਂ ਤਾਂ ਸਿਮਰਜੀਤ ਸਿੰਘ ਮਾਨ ਨਾਲ ਹੈ ਭਾਈ ਰਾਜੂਵਾਲਾ ਜਿਨੇ 28 ਸਾਲ ਦੀ ਜੇਲ ਕੱਤੀ ਤੇ ਉਹ ਉਹਨੇ ਐ ਨਹੀਂ ਕਿਹਾ ਕੀ ਮੈਨੂੰ ਛੱਡ ਦਿਓ ਕਿਹਾ ਜਾਂ ਫਾਂਸੀ ਦੇਣੀਆਂ ਦੇ ਦਿਓ ਪਰ ਇੱਕ ਵਾਰ ਸਿੱਪਟੇਰਾ ਕਰੋ ਕੁਰਬਾਨੀ ਉਹ ਹੁੰਦੀ ਹੈ ਆ ਨਹੀਂ ਕੀ ਹਲੇ ਸਵਾਲ ਹੀ ਪੂਰਾ ਨਹੀਂ ਹੋਇਆ ਮੈਂ ਪੁੱਛਣਾ ਤੁਹਾਨੂੰ ਹੋਰ ਦੱਸਣਾ ਚਾਹਣਾ ਹੈ ਇੰਨੇ ਸੇ ਸਾਹ ਪ੍ਰਕਾਸ਼ ਸਿੰਘ ਬਾਦਲ ਨੂੰ 16 ਸਾਲ ਐਨਐਸਏ ਚ ਰੱਖਿਆ 16 ਸਾਲ ਅਸੀਂ ਨਹੀਂ ਕੋਈ ਪਰਿਵਾਰ ਦੇ ਲੋਕਾਂ ਨੇ ਧਰਨਾ ਦਿੱਤਾ ਕਿ ਬਾਦਲ ਸਾਹਿਬ ਨੂੰ ਛੱਡੋ ਜੀ ਸਾਡੀ ਜੇਲ੍ਹ ਛੱਡੋ ਬਾਦਲ ਸਾਹਿਬ ਨੇ ਕਿਹਾ ਨਾ ਮੈਂ ਗਮਾਨਤ ਰਹੂੰਗਾ ਨਾ ਮੈਂ ਪ੍ਰੋਲ ਤੇ ਆਉਂਗਾ ਮੈਂ ਝੁਕਣਾ ਨਹੀਂ ਕੱਲੇ ਬਾਦਲ ਸਾਹਿਬ ਨਹੀਂ ਬਹੁਤ ਲੀਡਰ ਇੱਥੇ ਕੋਈ ਬਜ਼ੁਰਗ ਵੀ ਬੈਠੇ ਹੋਣੇ ਜਿਨ੍ਹਾਂ ਨੇ 4 ਸਾਲ 5 ਸਾਲ ਐਨਐਸਏ ਚ ਲਾਇਆ ਉਹ ਇਹਦਾ ਐਨਐਸਏ ਸੀ ਅੱਜ ਵੀ ਨਹੀਂ ਮੈਨੂੰ ਯਾਦ ਹੈ ਮੇਰੀ ਭੈਣ ਦਾ ਵਿਆਹ ਸੀ ਬਾਗਨ ਸਾਹਿਬ ਨੂੰ ਸਰਕਾਰ ਕਹਿੰਦੀ ਜੇ ਤੁਸੀਂ ਜਾਣਾ ਤਾਂ ਪ੍ਰੋਲ ਲੈ ਲਓ ਚਾਰ ਦਿਨ ਕਿਹਦੇ ਮੈਣੀ ਪ੍ਰੋਲ ਦਾ ਮੇਰੇ ਕੌਮ ਮੇਰੇ